ਹੁਣ ਕਿੱਦਾਂ, ਕਿੰਨਾ ਕੁ ਪਿੰਡ ਖਾਲੀ ਹੋ ਗਿਆ?
ਸਾਰਾ ਹੀ ਖਾਲੀ ਹੋ ਗਿਆ।
ਟੋਟਲੀ ਕੋਈ?
ਨਾ ਕਿਸੇ ਨੇ ਫੌਜ ਨੇ ਆਖਿਆ ਵੀ ਜਾਓ, ਇਹ ਤੇ ਆਪਦੀ ਸੇਫਟੀ ਲਈ ਸਭ ਜਾਣ ਡਏ।
ਅੱਛਾ, ਕਿੰਨਾ ਕੁ ਪਿੰਡ ਜਿਹੜਾ ਜਾ ਚੁੱਕਾ ਵਾ ਹੁਣ ਤੱਕ?
ਪਿੰਡ ਸਾਰਾ ਹਿਸਾਬ ਨਾਲ ਤਕਰੀਬਨ ਚਲ ਗਿਆ।
ਜਮੇਗ ਜੀ, ਫਿਰ ਕਿੱਦਾਂ ਪਿੰਡ ਦਾ ਮਾਹੌਲ ਕਿੱਦਾਂ ਵਾ?
ਮਾਹੌਲ ਇਸ ਤਰ੍ਹਾਂ ਆ ਵੀ ਵੇਖੋ ਵੇਖੀ ਦੁਨੀਆ ਭੱਜੀ ਜਾਂਦੀ ਆ।
ਅੱਛਾ।
ਜੰਗ ਲੱਗੇ ਤੇ ਭੱਜਣ ਦਾ ਮਜ਼ਾ ਆਉਂਦਾ ਹੈ। ਕਿਉਂ ਸਿਆਣੇ ਬੰਦਾ ਤੁਰਦਾ ਹੀ ਫੇਰ ਜੰਗ ਤੇ ਜਾਂਦਾ, ਫੱਬਦਾ ਹੈ ਜੇ ਸਿਰ 'ਚ ਵੱਜਣ ਤੇ।
ਅੱਛਾ।
ਸਿਰ 'ਚ ਤੇ ਵੱਜੀਆਂ ਨਹੀਂ ਗਈਆਂ, ਵੇਖੋ ਵੇਖੀ ਤੁਰੇ ਜਾਂਦੇ ਆ। ਕਤਰਾ ਮਾਹੌਲ ਇਹ ਹੀ ਵੀ ਰਾਤ ਜੋ ਹੈ ਤਕਾਲੀ 7 ਦੇ ਟਾਈਮ ਨਾਲ ਫੈਰ ਖੁੱਲਾ ਹੈ ਤੇ ਅਸੀਂ ਉਦੋਂ ਰੋਟੀ ਖਾਣਾ ਕੁਝ ਖਾਦਾ ਜੀਆਂ, ਕੋਈ ਪਰਿਵਾਰ ਨੇ ਨਹੀਂ ਖਾਦਾ।
ਜੀ,
ਤੇ ਜਦੋਂ ਇੱਕਦਮ ਜੰਗ ਲੱਗ ਗਈ ਤੇ ਅਸੀਂ ਭੱਜਣ ਦੀ ਕੋਸ਼ਿਸ਼ ਕੀਤੀ, ਅੱਗੇ ਮੈਂ ਲੱਗਿਆ ਸੀ, ਦੌੜ ਕੇ ਉੱਤੋਂ ਦੀ ਮੈਨਾਂ ਦੇ ਉੱਤੋਂ ਦੀ ਜਾ ਕੇ ਨਹਿਰ ਟੱਪੇ।
ਕਿੰਨੀ ਜ਼ਮੀਨ ਹੈ ਇੱਥੇ?
ਜ਼ਮੀਨ ਹੈਗੀ ਮੇਰੀ 10 ਕਿੱਲੇ ਆ।
ਤੇ ਫਿਰ ਉਹ ਫਿਰ ਇਦਾਂ ਹੀ ਛੱਡਣੀ ਪਊਗੀ ਜੇ ਮੰਨ ਲਓ ਜੰਗ ਲੱਗ?
ਉਹਦੇ ਹਾਲ ਦੀ ਘੜੀ ਛੱਡੀ ਆ ਵੀ ਜਦੋਂ ਬਾਰਡਰ ਜਾਂਦੇ ਆ, ਉਹ ਮਾਹੌਲਾਂ ਨੂੰ ਤਣਾਅ ਨੂੰ ਵੇਖ ਕੇ ਉਹ ਤੋਂ ਮਹਿਕਮਾ ਵੀ ਕਹਿੰਦਾ ਥੋੜੇ ਪਿਛਾਂਹ ਰਹੋ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Rozana Spokesman TV ਤੇ ਮੈਂ ਹਾਂ ਤੁਹਾਡਾ ਆਪਣਾ ਰਿੰਪਲ ਗੋਲਨ। ਪਿੰਡ ਗਿੱਲਪੰਨ ਦੇ ਵਿੱਚ ਮੌਜੂਦ ਆ, ਕਿਉਂਕਿ ਹਿੰਦ ਪਾਕ ਦੇ ਵਿੱਚ ਜਿਹੜਾ ਤਣਾਅਪੂਰਨ ਮਾਹੌਲ ਬਣਿਆ ਹੋਇਆ ਹੈ, ਜਿਸ ਨੂੰ ਲੈ ਕੇ ਲੋਕ ਜਿਹੜੇ ਨੇ ਡਰੇ ਹੋਏ ਨੇ, ਸਹਿਮ ਦਾ ਮਾਹੌਲ ਆ। ਦੇਖ ਸਕਦੇ ਜੋ ਗੱਡੇ ਦੇ ਉੱਤੇ ਲੋਕ ਜਿਹੜਾ ਹੈ ਆਪਣਾ ਸਮਾਨ ਤੇ ਮਾਲ ਡੰਗਰ ਜਿਹੜਾ ਆ ਸੁਰੱਖਿਅਤ ਥਾਵਾਂ ਤੇ ਲੈ ਕੇ ਜਾ ਰਹੇ ਨੇ। ਪਿੰਡ ਵਾਸੀ ਮੌਜੂਦ ਨੇ, ਵੀਰ ਮੌਜੂਦ ਹੈ, ਗੱਲਬਾਤ ਕਰਾਂਗੇ। ਵੀਰ ਜੀ, ਕੀ ਨਾਂ ਹੈ ਤੁਹਾਡਾ?
ਗੁਰਮੀਤ ਸਿੰਘ।
ਕਿਹੜਾ ਪਿੰਡ ਆ?
ਗਿੱਲਪੰਨ।
ਕਿੱਦਾਂ ਫਿਰ ਇਹ ਸਮਾਨ ਤੁਸੀਂ ਆਪ ਕੱਢਦੇ?
ਹਾਂਜੀ, ਆਪ ਖੰਡ ਹੈ, ਸਾਨੂੰ ਕਿਸੇ ਨੇ ਨਹੀਂ ਆਖਿਆ।
ਕਿੱਦਾਂ ਮਾਹੌਲ ਕਿੱਦਾਂ ਦਾ ਹੈ?
ਮਾਹੌਲ ਤਾਂ ਤੁਹਾਨੂੰ ਤੇ ਦਿਸਣ ਹੀ ਡਿਆ ਜਿਸ ਤਰ੍ਹਾਂ ਦਾ ਹੈਗਾ।
ਕਾਫੀ ਡਰਿਆ ਸਹਿਮਿਆ।
ਡਰ ਤਾਂ ਸਾਰਿਆਂ ਨੂੰ ਪਿਆ।
ਤੇ ਫਿਰ ਜਿਵੇਂ ਮੰਨ ਲਓ ਵੀ ਸੌਦਾ ਵਗੈਰਾ ਫਿਰ ਕਿੱਦਾਂ ਉਹ ਮਿਲ ਮੁਲਣ ਜਿਆ ਕਿ ਜਾਂ ਉਹ ਵੀ ਔਖਾ?
ਸੌਦਾ ਨਹੀਂ, ਸੌਦਾ ਮਿਲ ਨਹੀਂ ਡਿਆ ਜੇ, ਮਿਲ ਡਿਆ ਸੌਦਾ ਵਾਧੂ ਮਿਲ।
ਕੋਈ ਸਰਕਾਰ ਨੇ ਕੋਈ ਐਡਵਾਈਜ਼ਰੀ ਤੁਹਾਡੇ ਲਈ ਕੋਈ ਜਾਰੀ ਕੀਤੀ ਹੈ
ਨਾ ਨਾ, ਕੋਈ ਸਰਕਾਰ ਅਜੇ ਤੱਕ ਕੋਈ ਨੇ ਸਰਕਾਰ ਨੇ ਨਹੀਂ ਆਖਿਆ ਕੋਈ, ਨਾ ਕਿਸੇ ਨੇ ਫੌਜ ਨੇ ਆਖਿਆ ਵੀ ਜਾਓ, ਇਹ ਤੇ ਆਪਦੀ ਸੇਫਟੀ ਲਈ ਸਭ ਜਾਣ ਡਏ।
ਕੋਈ? ਅੱਛਾ, ਕਿੰਨਾ ਕੁ ਪਿੰਡ ਜਿਹੜਾ ਜਾ ਚੁੱਕਾ ਵਾ ਹੁਣ ਤੱਕ?
ਪਿੰਡ ਸਾਰਾ ਹਿਸਾਬ ਨਾਲ ਤਕਰੀਬਨ ਚਲ ਗਿਆ ਜੀ।
ਸਾਰੇ ਹੀ ਚਲੇ ਗਏ ਵਾ। ਤੇ ਜੇ ਗੱਲ ਕਰੀਏ ਤਾਂ ਕੋਈ ਪਹਿਲੀ ਜੰਗ ਵੇਖੀ 1971 ਵਗੈਰਾ ਦੀ ਵੇਖੀ ਹੈ?
ਨਹੀਂ, ਅਸੀਂ 71 ਵਾਲੀ ਨਹੀਂ ਵੇਖੀ, ਬਜ਼ੁਰਗਾਂ ਨੇ ਵੇਖੀ ਆ।
ਕੋਈ ਬਜ਼ੁਰਗਾਂ ਨੇ ਦੇਖੀ ਹੋਊਗੀ, ਦੱਸਦੇ ਹੋਣਗੇ ਕਿੱਦਾਂ ਦਾ ਮਾਹੌਲ ਹੁੰਦਾ।
ਉਹ ਮਾਹੌਲ ਇਸ ਤਰ੍ਹਾਂ ਦਾ ਵੀ ਉਦੋਂ ਕੋਈ ਜਿਹੜੀ ਸਾਡੀ ਇੱਥੇ ਜਾਇਦਾਦ ਸੀ ਸਾਰੀ ਦੀ ਸਾਰੀ ਰਹਿ ਗਈ।
ਅੱਛਾ,
ਕਿਸੇ ਸਰਕਾਰ ਨੇ ਮੁੜ ਕੇ ਕਿਸੇ ਦਿੱਤਾ ਹੀ ਕੱਖ ਨਹੀਂ।
ਕਿੰਨੇ ਕਿੰਨੇ ਕ LOC ਅੰਤਰਰਾਸ਼ਟਰੀ ਸਰਹੱਦ ਕਿੰਨੀ ਕੁ ਪੈਂਦੀ ਹੈ ਤੁਹਾਨੂੰ?
ਸਾਨੂੰ ਅੱਧਾ ਕਿਲੋਮੀਟਰ।
ਕਿੰਨੀ ਕਿੰਨੀ ਵਾਰ ਲੈ ਕੇ ਜਾ ਚੁੱਕੇ?
ਅਸੀਂ ਨਾ ਇਹ ਚੌਥੀ ਵਾਰ ਜੋ ਤਿੰਨ ਵਾਰ ਅੱਗੇ ਉਜੜੇ ਆ ਤੇ ਐਰ ਕੋ ਚੌਥੀ ਵਾਰ ਇਹ ਜੁੜਨੇ ਆ। ਕਿਸੇ ਸਰਕਾਰ ਨੇ ਕਿਸੇ ਦੀ ਕੋਈ ਆਣ ਕੇ ਬਾਂਹ ਨਹੀਂ ਫੜੀ। ਇਹ ਅਸੀਂ ਆਪਦੀ ਆਪੇ ਹੀ ਸੇਕਦੇ ਤੇ ਆਪੇ ਹੀ ਖਾਂਦੇ ਆ।
ਸਰਜੀਕਲ ਸਟ੍ਰਾਈਕ ਹੋਈ ਸੀ 2016 ਦੇ ਵਿੱਚ, ਉਦੋਂ ਵੀ ਇਹੀ ਮਾਹੌਲ ਸੀਗਾ।
ਉਹ ਉਦੋਂ ਵੀ ਇਹੋ ਹੀ ਮਾਹੌਲ ਸੀ, ਕਿਸੇ ਸਰਕਾਰ ਨੇ ਨਹੀਂ ਆਣ ਕੇ ਪੁੱਛਿਆ।
ਸੋ ਪਿੰਡ ਵਾਸੀ ਹੋਰ ਵੀਰ ਨੌਜਵਾਨ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿੱਦਾਂ ਦਾ ਮਾਹੌਲ ਸੀਗਾ। ਵੀਰੇ, ਪਿੰਡ ਇਹੀ ਪਿੰਡ ਆ ਤੁਹਾਡਾ? ਕਿੱਦਾਂ ਦਾ ਮਾਹੌਲ ਪਿੰਡ ਦਾ?
ਮਾਹੌਲ ਬਸ ਮਾੜਾ ਜਿਹਾ ਹੀ ਆ ਕਿ ਠੀਕ ਠਾਕ ਜਿਹਾ ਹੀ ਆ।
ਅੱਛਾ, ਤੇ ਫਿਰ ਸਮਾਨ ਸਮੂਨ ਕਿੱਦਾਂ ਲੈ ਕੇ ਜਾ ਰਹੇ ਆ?
ਹਾਂਜੀ ਹਾਂਜੀ ਹਾਂਜੀ।
ਕਿਹੜੀ ਜਗ੍ਹਾ ਸੁਰੱਖਿਅਤ ਜਗ੍ਹਾ ਤੇ ਲੈ ਕੇ ਜਾ ਰਹੇ?
ਹਾਂ, ਇਹਦੇ ਖਾਲੜੇ ਹੀ ਖੜ ਲੱਗੇ ਆ।
ਤੇ ਮਾਲ ਡੰਗਰ ਸਾਰਾ ਲੈ ਚੱਲੇ ਫਿਰ?
ਹਾਂਜੀ ਹਾਂਜੀ।
ਤੇ ਕਿੱਦਾਂ ਪਿੰਡ ਕਿੰਨਾ ਕੁ ਜ਼ਿਆਦਾ, ਮਤਲਬ ਕਿ ਜੇ ਕਹਿ ਲਈਏ ਪਿੰਡ ਕਿੰਨਾ ਕੁ ਖਾਲੀ ਹੋ ਗਿਆ ਵਾ?
ਸਾਰਾ ਹੀ ਹੋ ਗਿਆ ਇਹ, ਲਗਭਗ ਸਾਰਾ ਹੀ ਹੋ ਗਿਆ ਵਾ।
ਅੱਛਾ, ਸਾਰਾ ਹੀ।
ਹਾਂਜੀ, ਰਾਤ ਨੂੰ ਤੇ ਜ਼ਿਆਦਾਤਰ ਸਾਰਾ ਹੀ ਹੋ ਜਾਂਦਾ ਵਾ। ਬਾਕੀ ਕੋਈ ਘਰ ਹਜੇ ਵੀ ਆਪਦੇ ਘਰ ਆ, ਇੱਕ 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 ਜੀ ਹਜੇ ਘਰ ਦੇ ਵਿੱਚ ਹੈਗੇ ਆ।
ਅੱਛਾ, ਤੇ ਹੁਣ ਤੁਸੀਂ ਖਾਲੜੇ ਜਾ ਰਹੇ ਜੋ, ਜੇ ਜ਼ਿਆਦਾ ਕੋਈ ਖਤਰਾ ਮੰਨ ਲਓ ਜਾਪਦਾ ਹੈ ਤਾਂ ਫਿਰ ਉੱਥੋਂ ਫਿਰ ਮੁੜ ਕੇ ਫਿਰ ਉੱਥੋਂ ਦੂਰ ਗਾਂਹ ਜਾਓਗੇ?
ਨਹੀਂ, ਹਜੇ ਤੇ ਨਹੀਂ, ਬਾਕੀ ਵੇਖਾਂਗੇ, ਜੇ ਹੋਇਆ ਤੇ ਫਿਰ ਤੇ ਜ਼ਰੂਰ ਜਾਵਾਂਗੇ।
ਤੇ ਕਿੰਨੀ ਕੁ ਵਾਰਾਂ ਤੁਸੀਂ ਆਪਣੀ ਸੰਭਾਲ ਦੇ ਵਿੱਚ ਕਿੰਨੀ ਵਾਰਾਂ ਇਦਾਂ ਉੱਠ ਕੇ ਜਾ ਚੁੱਕੇ ਜੋ?
ਦੋ ਵਾਰੀ। ਦੋ ਵਾਰੀ, ਦੂਜੀ ਵਾਰੀ ਆ।
ਅੱਛਾ, ਦੂਜੀ ਵਾਰੀ ਆ।
ਹਾਂਜੀ।
ਤੁਹਾਡੇ ਬਾਪੂ ਜੀ ਤਾਂ ਕਹਿ ਰਹੇ ਸੀ 4 ਵਾਰੀ ਜਾ ਚੁੱਕੇ।
ਉਹ ਫਿਰ ਜ਼ਿਆਦੀ ਉਮਰ ਦੇ ਨਾ, ਮੈਂ 2019 ਦੇ 19 ਜਾਂ 18 ਦੇ ਵਿੱਚ ਇੱਕ ਵਾਰੀ ਪਹਿਲਾਂ ਗਿਆ ਸੀ।
16 ਦੇ ਵਿੱਚ ਜਿਹੜੀ ਸਰਜੀਕਲ ਸਟ੍ਰਾਈਕ ਹੋਈ ਸੀਗੀ।
ਹਾਂਜੀ, ਉਦੋਂ ਮੈਂ।
ਸੋ ਤਸਵੀਰ ਦੇਖ ਸਕਦੇ ਜੋ ਤੁਸੀਂ ਵੀ ਕਿਸ ਤਰ੍ਹਾਂ ਜਿਹੜਾ ਆ ਲੋਕ ਆਪਣਾ ਮਾਲ ਡੰਗਰ ਲੈ ਕੇ ਜਾ ਰਹੇ ਨੇ। ਉਹ ਤਸਵੀਰ ਤੁਹਾਨੂੰ ਉਹ ਪਿੱਛੇ ਇੱਕ ਹੋਰ ਦਿਖਾਵਾਂਗੇ। ਉਹ ਦੇਖੋ, ਸਮਾਨ ਲੈ ਕੇ ਲੋਕ ਆ ਰਹੇ ਨੇ, ਉਹ ਛੋਟੇ ਹਾਥੀ ਦੇ ਉੱਤੇ ਸਮਾਨ ਲੱਦਿਆ ਹੋਇਆ ਵੇ। ਜੇ ਕਹਿ ਲਈਏ ਤਾਂ ਇੱਕ ਡਰ, ਇੱਕ ਖੌਫ ਹੈ ਮਨ ਦੇ ਵਿੱਚ ਵੀ ਪਤਾ ਨਹੀਂ ਸਰਹੱਦ ਦੇ ਉੱਪਰ ਕੀ ਹੋ ਜਾਣਾ ਵਾ। ਸੋ ਇਹਨਾਂ ਦੇ ਨਾਲ ਗੱਲਬਾਤ ਜ਼ਰੂਰ ਕਰਾਂਗੇ ਵੀ ਮਾਹੌਲ ਕਿਸ ਤਰ੍ਹਾਂ ਦਾ ਵਾ, ਕਿਉਂਕਿ ਸਹਿਮ ਦਾ ਮਾਹੌਲ, ਡਰ ਦੇ ਮਾਹੌਲ ਦੇ ਕਾਰਨ ਜਿਹੜਾ ਆ ਉਹ ਇੱਥੋਂ ਲੈ ਕੇ ਜਾਇਆ ਜਾ ਰਿਹਾ ਵਾ ਸਮਾਨ। ਵੀ ਜੀ, ਕੀ ਆ ਘਰੇਲੂ ਸਮਾਨ ਹੈ ਵੀ ਜੀ?
ਹਾਂਜੀ, ਘਰੇਲੂ ਸਮਾਨ ਹੈ ਜੀ।
ਤੁਸੀਂ ਗੱਡੀ ਚਲਾਉਂਦੇ ਜੋ?
ਹਾਂਜੀ, ਮੈਂ ਗੱਡੀ ਚਲਾਉਂਦਾ ਜੀ।
ਤੇ ਫਿਰ ਸਾਰਾ ਸਮਾਨ ਹੀ ਲੱਦ ਲਿਆ ਜਾਂ ਮਤਲਬ ਕਿ
ਹਾਂਜੀ, ਸਮਾਨ ਪਹਿਲਾਂ ਲੈ ਗਏ ਆ, ਹੁਣ ਡੰਗਰ ਵੱਛਾ ਇਹ ਵੀ ਕੱਢਦੇ ਪਏ ਆ, ਡਰ ਦੇ ਵਜ੍ਹਾ ਹੀ ਸਾਰੇ ਮਾਹੌਲ ਬਣੇ ਦਾ।
ਕਿੱਦਾਂ ਦਾ ਮਾਹੌਲ, ਕਿੱਦਾਂ ਦਾ ਵਾ?
ਮਾਹੌਲ ਮਾੜਾ ਹੀ ਆ ਜੀ, ਇਹ ਮਾਹੌਲ ਆਉਣਾ ਨਹੀਂ ਚਾਹੀਦਾ, ਪਹਿਲੀ ਗੱਲ ਤਾਂ ਇਹ ਆ।
ਤੁਹਾਡਾ ਪਿੰਡ ਇਹੀ ਹੈ ਕਿ ਜਾਂ?
ਨਹੀਂ, ਸਾਡਾ ਪਿੰਡ ਤਾਂ ਹੋ ਰਿਹਾ, ਅਸੀਂ ਉੱਥੋਂ ਹੀ ਆਏ ਗੱਡੀ ਲੈ ਕੇ।
ਮਲੇਰ ਆ ਸਾਡਾ ਪਿੰਡ।
ਸਾਡਾ ਬੈਂਕਾ ਬਲੇਰ ਪਿੰਡ ਆ, ਭਿੱਖੀਵਿੰਡ ਦੇ ਨਾਲ ਹੀ ਹੈ ਜੀ।
ਠੀਕ ਹੈ। ਬਾਪੂ ਜੀ, ਕੀ ਨਾਂ ਤੁਹਾਡਾ, ਨਾਮ ਕੀ ਆ ਬਾਪੂ ਜੀ?
ਕਰਨੈਲ ਸਿੰਘ ਜੀ।
ਕਿਹੜਾ ਪਿੰਡ ਆ?
ਖਾਲੜਾ ਜੀ।
ਖਾਲੜਾ। ਫਿਰ ਇੱਥੇ ਮਾਹੌਲ ਕਿੱਦਾਂ ਦਾ ਵਾ, ਲੋਕ ਸਮਾਨ ਲਈ ਜਾਂਦੇ ਆਪਣਾ?
ਖਾਲੜੇ ਤੋਂ ਨਹੀਂ ਇਹ ਗੱਲਬਾਤ ਕੋਈ ਦੀ ਆ, ਦੋ ਪਿੰਡ ਤੇ ਹੈਗੇ ਹੀ ਹੈਗੇ ਆ। ਹੈਂ।
ਅੱਛਾ, ਇਹ ਗੱਲਾਂ ਤੇ ਗਿਲ ਤੇ ਫਿਰ ਬਾਪੂ ਜੀ, ਕਿੰਨੀ ਉਮਰ ਕਿੰਨੀ ਹੈ ਤੁਹਾਡੀ, ਕਿੰਨੀ ਉਮਰ ਹੈ?
ਆਹਾ। ਉਮਰ ਮੇਰੀ ਹੋ ਗਈ 62 ਸਾਲ।
ਕਿਹੜੀਆਂ ਜੰਗਾਂ ਤਾਂ ਵੇਖੀ ਹੋਊਗੀ, ਇੱਕ ਅੱਧੀ ਜੰਗ ਤਾਂ ਦੇਖੀ ਹੋਊਗੀ?
71 ਵਾਲੀ ਵੇਖੀ ਉਦੋਂ, ਅੱਛਾ 7 ਸਾਲਾਂ ਦੇ ਹਾਂ।
ਤੇ ਕਿੱਦਾਂ ਦਾ ਮਾਹੌਲ ਕਿੱਦਾਂ ਦਾ ਸੀਗਾ?
ਮਾਹੌਲ ਇਸ ਤਰ੍ਹਾਂ ਦਾ ਹੀ ਹੈ ਕਿ ਗਰਮੀ ਹੀ ਕਿ
ਹੁਣ ਵੀ ਮਾਹੌਲ ਪੂਰਾ ਤਣਾਅਪੂਰਨ ਹੈ, ਲੋਕ ਆਪਦਾ ਮਾਲ ਡੰਗਰ ਲੈ ਕੇ ਜਾ ਰਹੇ ਵਾ।
ਜਾ ਰਹੇ ਆ ਕੇ ਆਵੇ ਨਹੀਂ ਆਉਂਦੇ।
ਸੋ ਇੱਕ ਹੋਰ ਵੀਰ ਆਪਣੇ ਨਾਲ ਮੌਜੂਦ ਹੈ, ਗੱਲਬਾਤ ਕਰਾਂਗੇ। ਵੀਰ ਜੀ, ਕੀ ਨਾਂ ਹੈ ਤੁਹਾਡਾ?
ਮੇਰਾ ਸੇਠੀ ਜੀ।
ਕਿੱਥੋਂ ਆ ਰਹੇ ਜੋ?
ਮੈਂ ਦਰਗਾਹ ਤੋਂ ਆ ਰਿਹਾ ਜੀ।
ਦਰਗਾਹ ਤੋਂ। ਕਿੱਦਾਂ ਦਾ ਮਾਹੌਲ, ਕਿੱਦਾਂ ਦਾ ਪਿੰਡ ਦੇ ਵਿੱਚ?
ਮਾਹੌਲ ਬਹੁਤ ਮਾੜਾ ਜੀ, ਸਾਰਾ ਪਿੰਡ ਖਾਲੀ ਹੋ ਰਿਹਾ।
ਲੋਕ ਸਮਾਨ ਸਾਰਾ ਪਿੰਡ?
ਸਾਰਾ ਪਿੰਡ ਹੋ ਰਿਹਾ, ਤੁਹਾਡੇ ਸਾਹਮਣੇ ਆ ਰਹੇ ਆ। ਹਾਂਜੀ।
ਸੋ ਤਸਵੀਰਾਂ ਦੇਖ ਰਹੇ ਜੋ ਤੁਸੀਂ ਲਗਾਤਾਰ ਵੀ ਲੋਕ ਜਿਹੜਾ ਸਹਿਮ ਦੇ ਮਾਹੌਲ ਦੇ ਕਾਰਨ ਜਿਹੜਾ ਆ ਆਪਣਾ ਸਮਾਨ ਚੁੱਕ ਕੇ ਜਿਹੜਾ ਆ ਉਹ ਲਿਜਾ ਰਹੇ ਆ। ਸੁਰੱਖਿਅਤ ਥਾਵਾਂ ਤੇ ਜਾਣ ਲਈ ਲੋਕ ਮਜਬੂਰ ਹੋਏ ਨੇ। ਜੇ ਲੋਕਾਂ ਦੀ ਗੱਲ ਕਰੀਏ ਤਾਂ 2 ਤੋਂ 3 ਵਾਰ, ਕੋਈ 4 ਵਾਰ ਜਾਂ ਕੋਈ 5 ਵਾਰ ਜਿਹੜਾ ਖਮਿਆਜਾ ਭੁਗਤ ਚੁੱਕਾ। ਬਾਬੀ ਜੀ, ਕੀ ਨਾਂ ਹੈ ਤੁਹਾਡਾ?
ਵੀਰ ਜੀ, ਬਲਜਿੰਦਰ ਸਿੰਘ।
ਬਲਜਿੰਦਰ। ਬਲਜਿੰਦਰ, ਕਿੰਨੀ ਵਾਰ ਹੋ ਗਿਆ ਵਾ ਇਦਾਂ ਹੀ ਵੀ ਸਹਿਮ ਦਾ ਮਾਹੌਲ, ਜਦੋਂ ਜੰਗ ਦਾ ਤਣਾਅ ਹੁੰਦਾ ਵਾ ਤਾਂ ਸਮਾਨ ਲੈ ਕੇ ਜਾਣਾ ਪੈਂਦਾ ਵਾ?
ਵੀਰ ਜੀ, ਤੀਜੀ ਵਾਰ।
ਤੀਜੀ ਵਾਰ।
ਹਾਂਜੀ।
ਹੁਣ ਕਿੱਦਾਂ, ਕਿੰਨਾ ਕੁ ਪਿੰਡ ਖਾਲੀ ਹੋ ਗਿਆ?
ਸਾਰਾ ਹੀ ਖਾਲੀ ਹੋ ਗਿਆ ਟੋਟਲੀ।
ਟੋਟਲੀ? ਤੇ ਕਿਸੇ ਨੇ ਨਿਰਦੇਸ਼ ਤੇ ਨਹੀਂ ਦਿੱਤੇ ਵੀ ਆਪਣੀ ਸੁਰੱਖਿਆ ਦੇ ਲਈ ਆਪ ਹੀ ਲਿਜਾ ਰਹੇ ਜੋ?
ਨਹੀਂ ਜੀ। ਆ ਵੀ ਲਿਆ।
ਕੀ ਨਾਮ ਵੀ ਤੁਹਾਡਾ, ਕੀ ਨਾਮ?
ਸੁਖਚੈਨ ਵੀਰ ਜੀ।
ਤੇ ਸਮਾਨ ਫਿਰ ਤੁਹਾਡਾ ਹੈ?
ਹਾਂਜੀ, ਸਾਡਾ ਹੀ ਵੀਰ ਜੀ।
ਸੋ ਪਿੱਛੇ ਇੱਕ ਬਜ਼ੁਰਗ ਆ ਰਿਹਾ ਵਾ, ਉਹਦੇ ਨਾਲ ਵੀ ਗੱਲਬਾਤ ਕਰਦੇ ਆ ਬਜ਼ੁਰਗ ਦੇ ਨਾਲ। ਬਜ਼ੁਰਗੋ, ਕੀ ਨਾਂ ਹੈ ਤੁਹਾਡਾ?
ਵੇਖ ਸਿੰਘ।
ਸ਼ਬੇਗ ਜੀ, ਫਿਰ ਕਿੱਦਾਂ ਪਿੰਡ ਦਾ ਮਾਹੌਲ ਕਿੱਦਾਂ ਵਾ?
ਮਾਹੌਲ ਇਸ ਤਰ੍ਹਾਂ ਆ ਵੀ ਵੇਖੋ ਵੇਖੀ ਦੁਨੀਆ ਭੱਜੀ ਜਾਂਦੀ ਆ।
ਅੱਛਾ।
ਜੰਗ ਲੱਗੇ ਤੇ ਭੱਜਣ ਦਾ ਮਜ਼ਾ ਆਉਂਦਾ ਹੈ। ਕਿਉਂ? ਸਿਆਣੇ ਬੰਦਾ ਤੁਰਦਾ ਹੀ ਫੇਰ ਜੰਗ ਤੇ ਜਾਂਦਾ ਫੱਬਦਾ ਹੈ ਜੇ ਸਿਰ 'ਚ ਵੱਜਣ ਤੇ।
ਅੱਛਾ।
ਸਿਰ 'ਚ ਤੇ ਵੱਜੀਆਂ ਨਹੀਂ ਗਈਆਂ, ਵੇਖੋ ਵੇਖੀ ਤੁਰੇ ਜਾਂਦੇ ਆ। ਪਰ ਪਿੰਡ ਖਾਲੀ ਕਰਤਾ ਆ, ਪੱਠੇ ਬੀਜਣ ਤੋਂ।
ਪਿੰਡ ਖਾਲੀ ਕਰਤਾ ਵਾ। ਤੁਸੀਂ ਤਾਂ ਫਿਰ ਇੱਥੇ ਹੀ ਹੋਣੇ, ਆਪਦਾ ਘਰ ਫਿਰ ਇੱਥੇ ਹੀ ਹੋਣੇ।
ਅਸੀਂ ਇੱਥੇ ਰਹਿੰਦੇ ਆ।
ਅੱਛਾ।
ਪਰ ਜਦੋਂ ਸਾਰਾ ਮੁਲਕ ਚੱਲ ਜਾਂਦਾ ਏ, ਕਿਸੇ ਟਾਈਮ ਨਾਲ ਰਾਤ ਦੇ 12 ਕੁ ਵਜੇ ਤੁਰ ਵੀ ਪਈਦਾ, ਖਾੜ ਜਾ ਕੇ ਰਹਿ ਪਈਦਾ, ਫੇਰ ਸਵੇਰੇ ਤੜਕੇ ਆ ਜਾਈਦਾ।
ਜੇ ਮਾਹੌਲ ਦੀ ਗੱਲ ਕਰੀਏ, 400 ਮੀਟਰ ਦੀ ਦੂਰੀ ਤੇ ਤੁਹਾਡਾ ਅੰਤਰਰਾਸ਼ਟਰੀ ਸਰਹੱਦ ਆ, ਵੀ ਕਿੱਦਾਂ ਦਾ ਮਾਹੌਲ ਹੈ? ਰਾਤ ਨੂੰ ਕਿੱਦਾਂ ਦਾ ਹੁੰਦਾ ਹੈ? ਕੋਈ ਗੋਲੀਬਾਰੀ ਦੀ ਆਵਾਜ਼ ਕੋਈ ਆਉਂਦੀ ਹੈ?
ਨਹੀਂ, ਗੋਲੀਬਾਰੀ ਆਵਾਜ਼ ਕੋਈ ਨਹੀਂ ਸੁਣੀ, ਮੈਂ ਝੂਠ ਮਾਰਦਾ ਕੋਈ ਫਾਇਦਾ ਨਹੀਂ ਅਜੇ। ਜਦੋਂ ਹੋਊਗੀ ਉਹ ਦੱਸ ਵੀ ਦਿਆਂਗੇ।
ਅੱਛਾ।
ਹੈਂ, ਅਜੇ ਤੇ ਵੇਖੋ ਵੇਖੀ ਦਾ ਮਾਹੌਲ ਜਿਹੜਾ ਵਿਗੜਿਆ ਪਿਆ ਤੇ ਉਹ ਵੀ 71 ਦੀ ਜੰਗ ਲੱਗੀ ਸੀ।
71 ਦੀ ਜੰਗ ਵੇਖੀ ਆ?
ਹਾਂ।
ਕਿੱਦਾਂ ਦਾ ਮਾਹੌਲ ਸੀਗਾ 71 ਵਾਲੀ?
71 ਦਾ ਮਾਹੌਲ ਇਹ ਸੀ ਵੀ ਰਾਤ ਜੋ ਹੈ ਤਕਾਲੀ 7 ਦੇ ਟਾਈਮ ਨਾਲ ਫਾਇਰ ਖੁੱਲਾ ਹੈ ਤੇ ਅਸੀਂ ਉਦੋਂ ਰੋਟੀ ਖਾਣਾ ਕੁਝ ਖਾਧਾ ਜੀਆਂ, ਕੋਈ ਪਰਿਵਾਰ ਨੇ ਨਹੀਂ ਖਾਧਾ।
ਜੀ।
ਤੇ ਜਦੋਂ ਇੱਕਦਮ ਜੰਗ ਲੱਗ ਗਈ ਤੇ ਅਸੀਂ ਭੱਜਣ ਦੀ ਕੋਸ਼ਿਸ਼ ਕੀਤੀ, ਅੱਗੇ ਮੈਂ ਲੱਗਿਆ ਸੀ, ਦੌੜ ਕੇ ਉੱਤੋਂ ਦੀ ਮੈਨਾਂ ਦੇ ਉੱਤੋਂ ਦੀ ਜਾ ਕੇ ਨਹਿਰ ਟੱਪੇ, ਛੋਟੇ ਛੋਟੇ ਹੁੰਦੇ ਹਾਂ।
ਤੇ ਫਿਰ ਕਿੱਦਾਂ ਦਾ ਮਾਹੌਲ ਸੀਗਾ ਉਦੋਂ?
ਤੇ ਉਹਨਾਂ
ਕਾਫੀ ਡਰ ਸੀਗਾ?
ਡਰ ਤਾਂ ਹੈਗਾ ਸੀ, ਆਪਣੀ ਜਾਨ ਦਾ ਹਰ ਕਿਸੇ ਨੂੰ ਲੋੜ ਆ। ਡਰ ਉਤਰਾ ਨਹੀਂਗਾ, ਆਪਣੀ ਜਾਨ ਦੀ ਲੋੜ ਆ। ਜਦੋਂ ਸਾਨੂੰ ਨਹੀਂ 71 ਦੀ ਜੰਗ ਲੱਗੀ, ਉਦੋਂ ਸਰਕਾਰ ਨੇ ਸਾਡੀ ਬਾਂਹ ਫੜੀ। ਉਦੋਂ ਬਾਅਦ ਇਹ ਚੌਥਾ ਹੱਲਾ ਹੋ ਗਿਆ, ਪੰਜ ਵਾਰਾਂ ਅਸੀਂ ਘਰੋਂ ਬਘਰ ਹੋ ਗਏ ਆ ਤੇ ਸਰਕਾਰ ਨੇ ਅਜੇ ਤੱਕ ਸਾਡੀ ਕੋਈ ਬਾਂਹ ਨਹੀਂ ਫੜੀ। ਕੋਈ ਮੰਤਰੀ, ਕੋਈ ਐਮਐਲ, ਕੋਈ ਸਰਕਾਰੀ ਮੁਲਾਜ਼ਮ ਨਹੀਂ ਅਜੇ ਤੱਕ ਸਾਡੀ ਸਾਰ ਲੈਣ ਆਇਆ ਵੀ ਤੁਹਾਨੂੰ ਕੋਈ ਦੁੱਖ ਤਕਲੀਫ ਹੈਗੀ ਨਹੀਂ ਹੈਗੀ। ਅਸੀਂ ਆਪਣੇ ਸਿਰ ਤੇ ਹੀ ਭੱਜ ਜਾਂਦੇ ਆ ਤੇ ਭਾਜੜਾ ਤੋੜ ਭੰਨ ਕੇ ਭਾਂਡੇ ਤੇ ਸਮਾਨ ਤੋੜ ਭੰਨ ਕੇ ਘਰ ਆਏ ਨੇ ਆ।
ਫਿਰ ਜਦੋਂ ਮਾਹੌਲ ਸਹੀ ਹੁੰਦਾ ਵਾ,
ਤੇ ਜਦੋਂ ਮੌਸਮ ਹੁੰਦਾ ਉਦੋਂ ਆਪਣੇ ਆਪ ਆਉਂਦੇ ਆ, ਪਰ ਜਿਹੜਾ ਭਾਂਡਾ ਛੰਨਾ ਹੁੰਦਾ ਏ, ਕੋਈ ਮੰਜਾ, ਪੈਂਗ, ਪੀੜਾ, ਉਹ ਅੱਧਿਓਂ ਬਰਬਾਦ ਕਰਕੇ ਆ ਜਾਂਦੇ ਆ।
ਆਰਥਿਕ ਜਿਹੜਾ ਕਹੀਏ ਤਾਂ ਨੁਕਸਾਨ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਹੁੰਦਾ ਹੈ। ਖੇਤੀਬਾੜੀ ਕਰਦੇ ਜੋ ਜਾਂ ਕੋਈ ਰੁਜ਼ਗਾਰ ਹੋ ਰਿਹਾ?
ਖੇਤੀਬਾੜੀ ਦਾ ਸਾਡਾ ਸੰਬੰਧ ਆ।
ਕਿੰਨੀ ਜ਼ਮੀਨ ਹੈ ਇੱਥੇ?
ਜ਼ਮੀਨ ਹੈਗੀ ਮੇਰੀ 10 ਕਿੱਲੇ ਆ।
ਤੇ ਫਿਰ ਉਹ ਫਿਰ ਇਦਾਂ ਹੀ ਛੱਡਣੀ ਪਊਗੀ ਜੇ ਮੰਨ ਲਓ ਜੰਗ ਲੱਗ?
ਉਹਦੇ ਹਾਲ ਦੀ ਘੜੀ ਛੱਡੀ ਆ ਵੀ ਜਦੋਂ ਬਾਰਡਰ ਜਾਂਦੇ ਆ, ਉਹ ਮਾਹੌਲਾਂ ਨੂੰ ਤਣਾਅ ਨੂੰ ਵੇਖ ਕੇ ਉਹ ਤੋਂ ਮਹਿਕਮਾ ਵੀ ਕਹਿੰਦਾ ਥੋੜੇ ਪਿਛਾਂਹ ਰਹੋ।
ਹੂੰ ਹੂੰ
ਮਹਿਕਮਾ ਕਹਿੰਦੇ ਪਿਛਾਂਹ ਹੋਣ ਦੇ ਮੌਜੂਦ ਵੀ ਸਾਡੀ ਜਿਹੜੀ ਆ ਅੱਜ ਤੋਂ ਹੀ ਜ਼ਮੀਨ ਛੁੱਟ ਚੁੱਕੀ ਆ ਤੇ ਜਿਹੜਾ ਚਾਰਾ ਏ ਅਸੀਂ ਖਾਲ ਪਾ ਕੇ, ਵੰਡ ਪਾ ਕੇ ਟਾਈਮ ਪਾਸ ਕਰ ਰਹੇ ਆ।
ਹੂੰ ਹੂੰ।
ਟਾਈਮ ਪਾਸ ਕਰਕੇ ਰਾਤ ਨੂੰ ਦਿਨੇ ਲਿਆਉਂਦੇ ਆ ਤੇ ਰਾਤ ਨੂੰ ਜਾ ਕੇ ਬੱਸੋਂ ਪਿੱਛੇ ਲੈ ਜਾਂਦੇ।
ਸੋ ਜੇ ਗੱਲ ਕਰੀਏ ਤਾਂ ਪਿੰਡ ਗਿੱਲਪਨ ਦੇ ਵਸਨੀਕ ਨੇ, ਸਹਿਮ ਦਾ ਮਾਹੌਲ, ਡਰ ਦਾ ਮਾਹੌਲ ਕਿ ਕਿਤੇ ਜੰਗ ਨਾ ਲੱਗ ਜੇ, ਆਪਣੇ ਆਪ ਨੂੰ ਤੇ ਆਪਣੇ ਪਰਿਵਾਰ ਨੂੰ ਸੁਰੱਖਿਅਤ ਕਰਨ ਲਈ ਜਿਹੜਾ ਆ ਉਹ ਆਪਣੇ ਮਾਲ ਡੰਗਰ ਸਮੇਤ ਜਿਹੜੇ ਆ ਸਮਾਨ ਜਿਹੜਾ ਘਰੇਲੂ ਉਸ ਨੂੰ ਸੁਰੱਖਿਅਤ ਥਾਵਾਂ ਤੇ ਲੈ ਕੇ ਜਿਹੜੇ ਆ ਜਾਣ ਲਈ ਮਜਬੂਰ ਹੋਏ ਨੇ। ਬੇਸ਼ੱਕ ਜ਼ਿਲ੍ਹਾ ਪ੍ਰਸ਼ਾਸਨ ਜਾਂ ਕੋਈ ਆਰਮੀ ਜਾਂ ਕੋਈ BSF ਵੱਲੋਂ ਅਜਿਹੀ ਕੋਈ ਐਡਵਾਈਜ਼ਰੀ ਜਾਂ ਪਿੰਡ ਖਾਲੀ ਕਰਨ ਲਈ ਨਹੀਂ ਕਿਹਾ ਗਿਆ, ਪਰ ਜਿਹੜਾ ਪਿੰਡ ਵਾਸੀ ਆ ਆਪਣੇ ਤੌਰ ਤੇ ਆਪਣੇ ਪਰਿਵਾਰ ਤੇ ਆਪਣੇ ਆਪ ਨੂੰ ਸੁਰੱਖਿਅਤ ਕਰਨ ਲਈ ਜਿਹੜਾ ਆ ਸੁਰੱਖਿਅਤ ਥਾਵਾਂ ਤੇ ਜਾਣ ਲਈ ਮਜਬੂਰ ਆ। ਦੂਜੇ ਪਾਸੇ ਪਿੰਡ ਵਾਸੀ ਇਹ ਵੀ ਕਹਿੰਦੇ ਨਜ਼ਰ ਆਏ ਨੇ ਵੀ ਹਰ ਵਾਰ ਜਦੋਂ ਵੀ 3 ਤੋਂ 4 ਵਾਰ ਉਹ ਪਿੰਡ ਖਾਲੀ ਕਰਕੇ ਗਏ ਨੇ, ਆਰਥਿਕ ਨੁਕਸਾਨ ਦਾ ਖਮਿਆਜਾ ਉਹਨਾਂ ਨੂੰ ਖੁਦ ਭੁਗਤਣਾ ਪਿਆ। ਕਿਸੇ ਵੀ ਸਰਕਾਰ, ਕਿਸੇ ਵੀ ਸਰਕਾਰੀ ਅਧਿਕਾਰੀ, ਪ੍ਰਸ਼ਾਸਨਿਕ ਅਧਿਕਾਰੀ, MLA ਜਾਂ ਕਿਸੇ ਮੰਤਰੀ ਨੇ ਜਿਹੜੀ ਆ ਉਹਨਾਂ ਦੀ ਬਾਂਹ ਜਿਹੜੀ ਆ ਉਹ ਨਹੀਂ ਫੜੀ। ਸੋ ਤਸਵੀਰ ਦੀ ਗੱਲ ਕਰਾਂ ਤਾਂ ਉਹ ਪਿੱਛੇ ਦੇਖ ਸਕਦੇ ਜੋ ਵੀ ਇੱਕ ਬੰਨੇ ਗੱਡਾ ਆ ਰਿਹਾ, ਪਿੱਛੇ ਮਾਲ ਡੰਗਰ ਆ ਰਹੇ ਆ, ਉਹ ਪਿੱਛੇ ਜਿਹੜਾ ਆ ਇੱਕ ਆਟੋ ਜਿਹੜਾ ਆ ਆ ਰਿਹਾ ਵਾ। ਪਿੰਡ ਕਹਿ ਲਈਏ ਤਾਂ ਪਿੰਡ ਵਾਸੀਆਂ ਦੇ ਕਹਿਣ ਦੇ ਮੁਤਾਬਕ ਜਿਹੜਾ ਆ ਪਿੰਡ ਅੱਧੇ ਤੋਂ ਜ਼ਿਆਦਾ ਜਿਹੜਾ ਆ 80% ਜਿਹੜਾ ਆ ਉਹ ਖਾਲੀ ਹੋ ਚੁੱਕਿਆ ਵਾ। ਸੋ ਤਸਵੀਰਾਂ ਤੁਸੀਂ ਦੇਖੀਆਂ ਪਿੰਡ ਗਿੱਲਪੰਨ ਦੀਆਂ। Tarn Taran ਤੋਂ ਕੈਮਰਾਮੈਨ ਦੇ ਨਾਲ ਪੱਤਰਕਾਰ ਰਿੰਪਲ ਗੋਲਨ, Rozana Spokesman TV.